ਐਗਜ਼ਾਮ ਵੀ ਲਏ ਜਾਂਦੇ ਆ, ਟੈਸਟ ਵੀ ਲਏ ਜਾਂਦੇ ਆ, ਤਾਂ ਕਿ ਉਹ ਜੇਈ ਐਡਵਾਂਸ ਦੇ ਪੇਪਰ ਨੂੰ ਕਲੀਅਰ ਕਰ ਸਕਣ। ਕੀ ਇਸ ਤਰ੍ਹਾਂ ਦੇ ਵੀ ਕੋਈ ਪਲਾਨ ਬਣਾਏ ਹੋਏ ਹੈ?
ਡੈਫੀਨੇਟਲੀ ਜੀ, ਜਦ ਬੱਚੇ ਆਉਣਗੇ, ਉਹਨਾਂ ਨੂੰ ਰੈਗੂਲਰ ਮੌਕ ਟੈਸਟਸ ਦਿੱਤੇ ਜਾਣਗੇ, ਉਹਨਾਂ ਦਾ ਲੈਵਲ ਦੱਸਿਆ ਜਾਏਗਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਕਿਉਂਕਿ ਕੋਚਿੰਗ ਕਰਾਉਣਾ ਅਲੱਗ ਚੀਜ਼ ਹੈ ਤੇ ਉਹਨੂੰ ਕਲੀਅਰ ਕਰਾਉਣਾ ਅਲੱਗ ਚੀਜ਼ ਹੈ। ਬੱਚੇ ਦਾ ਰਿਐਲਿਟੀ ਚੈੱਕ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੈ ਕਿ ਨੀਟ ਜੇਈ ਦੀ ਤਿਆਰੀ ਬੱਚੇ 2-2 ਸਾਲ ਤੋਂ ਕਰਦੇ ਨੇ। ਕਈ ਬੱਚੇ 10th ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਨੀਟ ਜੇਈ ਦੇ ਵਿੱਚ ਬਹੁਤ ਕੰਪੀਟੀਸ਼ਨ ਹੈ। ਹਾਂ, ਮਜ਼ਾਕ ਕਰਨ ਵਾਸਤੇ ਪਲੱਸ 2 ਦੇ ਉੱਧਰ ਐਗਜ਼ਾਮ ਹੋਣੇ ਹੁੰਦੇ ਨੇ, ਇੱਧਰ ਨੀਟ ਜੇਈ ਦੇ 3 ਮਹੀਨੇ ਦੀ ਕੋਚਿੰਗ ਲੈ ਕੇ ਬੱਚੇ ਐਗਜ਼ਾਮ ਅਟੈਂਪਟ ਕਰਦੇ ਨੇ।
ਕੀ ਲੱਗਦਾ ਹੈ, ਕਿਉਂਕਿ ਕੁਰਾਲੀ ਇੱਕ ਜਿਹੜਾ ਹੈ ਛੋਟਾ ਲੈਵਲ ਦਾ ਸ਼ਹਿਰ ਹੈ ਤੇ ਇੱਥੇ ਵਧੀਆ ਬੱਚੇ ਪੜਨ ਵਾਸਤੇ ਮੋਹਾਲੀ ਵਰਗੇ ਜਾਂਦੇ ਨੇ ਸ਼ਹਿਰ 'ਚ, ਚੰਡੀਗੜ੍ਹ ਜਾਂਦੇ, ਕੀ ਲੱਗਦਾ ਤੁਹਾਨੂੰ ਤੁਸੀਂ ਸਫਲ ਹੋਵੋਗੇ ਕੁਰਾਲੀ ਦੇ ਵਿੱਚ?
ਡੈਫੀਨੇਟਲੀ ਜੀ। ਜਦੋਂ ਮੇਰਾ ਆਇਲਟਸ ਸੈਂਟਰ ਵੀ ਆਇਆ ਸੀਗਾ 2013 ਦੇ ਵਿੱਚ, ਮੈਨੂੰ ਇਹੀ ਕੁਐਸਚਨ ਪੁੱਛਿਆ ਸੀ ਵੀ ਬੱਚੇ ਤਾਂ ਮੋਹਾਲੀ ਜਾਂਦੇ ਨੇ। ਜਦ ਤੁਹਾਡੇ ਟ੍ਰੇਨਰਸ ਹੀ ਮੋਹਾਲੀ ਤੋਂ ਆ ਰਹੇ, ਜਦ ਮੈਂ ਆਪ ਮੋਹਾਲੀ ਆਲਰੇਡੀ ਦਾ ਜੀਨੀਅਸ ਸਕੁਆਡ ਚਲਾ ਰਿਹਾ, ਮੈਂ ਮੋਹਾਲੀ ਤੋਂ ਆ ਰਿਹਾ, ਮੈਂ ਤੁਹਾਨੂੰ pickup and drop facility free ਦੇ ਰਿਹਾ ਆ। ਤੇ ਜਿਹੜਾ ਮੇਰਾ ਜਿੰਨਾ ਵੀ ਟ੍ਰੇਨਰਸ ਨੇ, ਕੋਈ ਲੋਕਲ ਰੀਜਨ ਤੋਂ ਹੈ ਹੀ ਨਹੀਂ ਹੈਗੇ, ਸਾਰੇ ਮੋਹਾਲੀ ਜਾਂ ਐਕਸ ਦਿੱਲੀ ਆ ਰਹੇ ਨੇ। ਤਾਂ ਤੁਹਾਡੇ ਕੋਲ ਐ ਚਲੋ ਵੀ ਖੂਹ ਤੁਹਾਡੇ ਕੋਲ ਆ ਰਿਹਾ ਤਾਂ ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਮੇਰੇ ਟ੍ਰੇਨਰਸ ਜਿਹੜੇ ਹੋਣਗੇ, ਟੌਪ ਕਲਾਸ ਹੋਣਗੇ ਤੇ ਡੈਫੀਨੇਟਲੀ ਸੇਮ ਕੁਆਲਿਟੀ ਦਵਾਂਗੇ। ਇਹ ਇੱਕ ਇੰਟਰਨੈਸ਼ਨਲ ਕੰਪਨੀ ਹੈ ਜਿਹਨੇ ਕਿ ਐਜੂਕੇਸ਼ਨ ਸਿਸਟਮਸ ਤੇ ਬਹੁਤ ਜ਼ਿਆਦਾ ਰਿਸਰਚ ਕੀਤੀ ਹੋਈ ਹੈ। Definitely classroom environment world class ਹੋਵੇਗਾ।
ਇਸ ਤੋਂ ਇਲਾਵਾ ਵੀ ਜਿਹੜੇ ਕੋਈ ਸੈਂਟਰ ਹੋਣਗੇ ਪੰਜਾਬ ਦੇ ਵਿੱਚ?
ਇਹ ਇੰਟਰਨੈਸ਼ਨਲ ਤੋਂ ਹੁਣ ਮੋਹਾਲੀ ਆਈ ਹੋਈ ਹੈ ਜੀ। ਜਿਹੜਾ ਫਸਟ ਇਹਦਾ ਹੈਗਾ ਆ, ਮੋਹਾਲੀ ਆਨਲਾਈਨ ਆਫਲਾਈਨ ਸ਼ੁਰੂ ਹੋ ਰਿਹਾ। ਮੋਹਾਲੀ ਤੋਂ ਪੂਰੇ ਵਰਲਡ 'ਚ ਇੱਕ ਆ ਰਹੀ ਹੈ ਤੇ ਹੁਣ ਕੁਰਾਲੀ ਦੇ ਵਿੱਚ ਇਹਦਾ ਫਸਟ ਇਨੀਸ਼ੀਏਟ ਕਰ ਰਹੇ ਆ। ਬੇਸਿਕਲੀ ਇਹ ਇੰਟਰਨੈਸ਼ਨਲ ਕੰਪਨੀ ਹੈ।
ਕੀ ਕਹਿਣਾ ਚਾਹੁੰਦੇ ਹੋ ਸਟੂਡੈਂਟਸ ਨੂੰ?
ਸਟੂਡੈਂਟਸ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਵਰਲਡ ਕਲਾਸ ਲੈਵਲ ਦੀ ਕੋਚਿੰਗ ਲੈਣਾ ਚਾਹੁੰਦੇ ਹੋ, ਤੁਸੀਂ ਲੱਭ ਰਹੇ ਹੋ ਇੱਕ ਕਿ ਟੌਪ ਨੋਚ ਮੈਨੂੰ ਟਿਊਸ਼ਨ ਸੈਂਟਰ ਮਿਲੇ, ਮੇਰੀ ਟ੍ਰੇਨਿੰਗ ਕਰਾਵੇ, ਮੇਰੇ ਟ੍ਰੇਨਰਸ ਜਿਹੜੇ ਹੋਣ ਬਹੁਤ ਹੀ ਐਜੂਕੇਟਡ ਹੋਣ, ਜਿਹੜੇ ਟੀਚਿੰਗ ਮੈਥਡ ਹੋਣ ਹਾਈਲੀ ਐਡਵਾਂਸ ਹੋਣ, ਵਰਲਡ ਕਲਾਸ ਲੈਵਲ ਦੇ ਹੋਣ, ਤਾਂ ਡੈਮੋ ਕਲਾਸ ਹੈਗੀ ਹੈ, 1 ਮੰਥ ਫ੍ਰੀ ਹੈ, ਗਰਲਜ਼ ਵਾਸਤੇ 2 ਮੰਥ ਫ੍ਰੀ ਹੈ। ਇੱਕ ਵਾਰ ਟਰਾਈ ਕਰੋ ਐਂਡ ਆਪਣੇ ਆਪ ਹੀ ਤੁਹਾਨੂੰ ਪਤਾ ਲੱਗੇਗਾ ਕਿ ਕੀ ਡਿਫਰੈਂਸ ਹੈ, ਕਿਉਂਕਿ ਡੈਮੋ ਹੈ, ਤੁਸੀਂ ਇਨੀਸ਼ੀਅਲ ਰਜਿਸਟਰ ਕਰਦੇ ਹੋ ਤਾਂ ਬਿਲਕੁਲ ਫ੍ਰੀ ਹੈ। ਤਾਂ let's try.